ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਵਿਨੀਤ ਜੇਸਨ ਹੈ। ਮੈਂ ਯਹਾਂ ਇੱਥੇ ਆਪਣੇ CMC Ludhiana ਦੇ ਵਿੱਚ ਨਿਊਰੋਲੋਜੀ ਵਿਭਾਗ 'ਚ ਪ੍ਰੋਫੈਸਰ ਹੈਗਾ ਤੇ ਜਿਹੜੇ ਨਿਊਰੋਮਸਕੂਲਰ, ਜਿਹੜੇ ਮਾਸਪੇਸ਼ੀਆਂ ਦੀ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ 'ਚ ਮੈਂ ਖਾਸ ਧਿਆਨ ਦਿੰਦਾ।
ਸਰ, ਜਿਹੜਾ ਅੱਜ ਦਾ ਕੈਂਪ ਰੱਖਿਆ ਗਿਆ, ਕਿਸ ਵਿਸ਼ੇ ਤੇ, ਕਿਵੇਂ ਰੱਖਿਆ ਗਿਆ?
ਇਹ ਜਿਹੜਾ ਕੈਂਪ ਹੈਗਾ, ਖਾਸ ਤੌਰ ਤੇ ਬੱਚਿਆਂ ਦੇ ਲਈ ਹੈਗਾ। ਇਹ ਇੱਕ ਬਿਮਾਰੀ ਹੁੰਦੀ ਹੈ ਜਿਹੜੀ ਮਾਸਪੇਸ਼ੀਆਂ ਨੂੰ ਖਤਮ ਕਰੀ ਜਾਂਦੀ ਹੈ, ਇਹਨੂੰ ਕਹਿੰਦੇ ਡੁਸ਼ੈਂਸ ਮਸਕੂਲਰ ਡਿਸਟ੍ਰੋਫੀ। ਇਹ ਜਿਹੜੀ ਬਿਮਾਰੀ ਹੁੰਦੀ ਹੈ, ਇਹ ਲੜਕਿਆਂ ਨੂੰ ਲੱਗਦੀ ਹੈ ਆਮ ਤੌਰ ਤੇ, ਤੇ ਇੱਕ ਜੈਨੇਟਿਕ ਪ੍ਰੋਬਲਮ ਹੈਗੀ ਹੈ। ਇਹਦਾ ਇਲਾਜ ਜਿਹੜਾ ਹੈਗਾ, ਇਹ ਇਕੱਲੇ ਇੱਕ ਡਾਕਟਰ ਦਾ ਕੰਮ ਨਹੀਂ ਹੈਗਾ, ਲੇਕਿਨ ਇਹਦੇ ਲਈ ਕਈ ਡਾਕਟਰਾਂ ਦੀ ਲੋੜ ਪੈਂਦੀ ਹੈ, ਜਿਵੇਂ ਸਾਹ ਦੀ, ਹਾਰਟ ਦੇ, ਹੱਡੀਆਂ ਦੇ ਡਾਕਟਰਾਂ ਦੀ। ਤੇ ਇਹਦੇ ਲਈ ਸਹੂਲੀਅਤ ਆਪਾਂ ਇੱਥੇ CMC 'ਚ ਜਾਗਰੂਕ ਕੀਤੀ ਹੈ। ਪਿਛਲੇ 8 ਸਾਲਾਂ ਤੋਂ ਅਸੀਂ ਕਰਦੇ ਨੇ। ਤੇ ਇਸ ਕੈਂਪ ਦੇ ਲਈ ਫਿਰ ਆਪਣੇ ਬੱਚਿਆਂ ਨੂੰ ਬੁਲਾਇਆ, ਜਿੱਥੇ ਅਸੀਂ ਬੱਚਿਆਂ ਦਾ ਸਪੈਸ਼ਲ ਹਾਰਟ ਦੇ ਚੈੱਕਅਪ, ਉਹਨਾਂ ਦੇ ਸਪੈਸ਼ਲ ਲੰਗ ਦੇ ਚੈੱਕਅਪ ਤੇ ਨਾਲ ਉਹਨਾਂ ਨੂੰ ਸਿੱਖਿਆ ਦੇਣੀ ਮਾਪਿਆਂ ਨੂੰ, ਤਾਂ ਕਿ ਇਹਨਾਂ ਦੇ ਬੱਚਿਆਂ ਦੀ ਪਰਵਰਿਸ਼ ਕਿਸ ਹਿਸਾਬ ਨਾਲ ਕੀਤੀ ਜਾਵੇ, ਤਾਂ ਕਿ ਇਸ ਦੇਸ਼ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇਹ 15 ਸਾਲ ਤੱਕ ਜਿਉਂਦੇ ਨੇ, ਵਿਦੇਸ਼ ਦੇ ਵਿੱਚ ਇਹ 40 ਸਾਲ ਤੱਕ ਜੀ ਸਕਦੇ ਨੇ। ਇਹ ਬਿਨਾਂ ਜੀਨ ਥੈਰੇਪੀ ਦੇ 40 ਸਾਲ ਤੱਕ ਜੀ ਰਹੇ ਨੇ। ਤੇ ਅਸੀਂ ਚਾਹੁੰਦੇ ਨੇ ਇੱਥੇ ਵੀ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਆਪਣੇ ਪੰਜਾਬ 'ਚ ਸਾਡੇ ਬੱਚੇ ਵੀ ਇੰਨੀ ਕੁ ਜ਼ਿੰਦਗੀ ਚੰਗੇ ਭਲੇ ਹੋ ਕੇ ਜੀ ਸਕਣ।
ਜਿਹੜੇ ਮਾਸਪੇਸ਼ੀਆਂ ਦੇ ਦੱਸ ਰਹੇ ਹੋ, ਪਲਸ ਵਗੈਰਾ ਦੱਬਣ ਦਾ ਕੀ ਰੀਜ਼ਨ ਕੀ ਹੋ ਸਕਦਾ?
ਇਹ ਜੈਨੇਟਿਕ ਪ੍ਰੋਬਲਮ ਹੁੰਦੀ ਆ। ਇਹ ਮਾਂ ਪਿਓ ਤੋਂ ਬੱਚੇ ਨੂੰ ਜਾਂਦਾ ਤੇ ਉਹਦੇ ਕਰਕੇ ਬਹੁਤ ਜ਼ਰੂਰੀ ਹੁੰਦਾ ਕਿ ਜਦੋਂ ਬੱਚਾ ਜਮਾਂਦਰੂ ਪੈਦਾ ਹੁੰਦਾ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਬਾਰੇ ਆਪਾਂ ਛੇਤੀ ਪਤਾ ਲੱਗ ਸਕੇ। ਜੇ 16 ਮਹੀਨੇ ਦਾ ਲੜਕਾ ਪੈਦਾ, 16 ਮਹੀਨੇ ਦਾ ਬੱਚਾ ਹੋਵੇ, ਲੜਕਾ ਹੋਵੇ ਤੇ ਹਜੇ ਤੱਕ ਤੁਰਿਆ ਨਹੀਂ, ਤੇ ਅਸੀਂ ਸੋਚਦੇ ਹਾਂ ਵੀ ਤੁਰਦਾ ਕਿਉਂ ਨਹੀਂ ਹੈਗਾ। ਉਹ ਬਹੁਤ ਜ਼ਰੂਰੀ ਹੈਗਾ ਕਿ ਅਸੀਂ ਉਹਨਾਂ ਦੇ ਇੱਕ ਬਲੱਡ ਟੈਸਟ, CPK test ਹੁੰਦਾ, ਕ੍ਰੀਏਟਿਨਿਨ ਫੋਸਫੋਕਾਈਨੇਜ਼, ਇਹ ਜ਼ਰੂਰ ਕਰਾਈਏ। ਉਹਦੇ ਨਾਲ ਅਸੀਂ 16 ਮਹੀਨੇ 'ਚ ਪਤਾ ਕਰ ਸਕਦੇ ਨੇ। ਇਸ ਟਾਈਮ 6-7 ਸਾਲ ਤੱਕ ਜਾ ਕੇ ਪਤਾ ਲੱਗਦਾ, ਲੇਕਿਨ ਜੇ 16 ਮਹੀਨੇ ਤੋਂ ਪਤਾ ਲੱਗ ਜਾਏ ਤੇ ਇਹ ਬੱਚਾ 40 ਸਾਲ ਤੱਕ ਵੀ ਜੀ ਸਕਦਾ, ਜੇ ਉਹ ਬਾਕੀ ਚੀਜ਼ਾਂ ਦਾ ਵੀ ਖਿਆਲ ਰੱਖਣ।
ਇਹ ਨਸ ਦੱਬਣ ਦੀ ਪ੍ਰੋਬਲਮ ਇਹ ਬੱਚਾ ਆਪਣਾ ਪੈਦਾਇਸ਼ੀ ਹੋਏਗੀ ਜਾਂ ਬਾਅਦ ਵਿੱਚ ਵੀ ਆ ਸਕਦੀ ਹੈ?
ਇਹ ਹੁੰਦੀ ਤਾਂ ਜਮਾਂਦਰੂ ਆ, ਜੈਨੇਟਿਕ ਪ੍ਰੋਬਲਮ ਤਾਂ ਪਹਿਲਾਂ ਤੋਂ ਹੀ ਹੁੰਦੀ ਆ, ਲੇਕਿਨ ਜਿਵੇਂ ਬੱਚਾ ਬੜਾ ਹੋਈ ਜਾਂਦਾ ਤਾਂ ਸਾਹਮਣੇ ਆਉਂਦੀ ਹੈ। ਜਿਵੇਂ 4-5 ਸਾਲ ਤੋਂ ਤੁਸੀਂ ਦੇਖਿਆ ਹੋਣਾ ਅੱਡੀ ਚੱਕ ਕੇ ਤੁਰਦਾ, ਉਸ ਤੋਂ ਬਾਅਦ ਥੱਲੇ ਬਹਿ ਕੇ ਉੱਠਣ ਨੂੰ ਔਖਾ ਹੁੰਦਾ, ਫਿਰ ਅੱਗੇ ਜਾ ਕੇ ਫਿਰ ਤੁਰਨ ਹੀ ਛੱਡ ਦਿੰਦਾ। ਤੇ ਇਹ ਚੀਜ਼ਾਂ ਜੇ ਆਪਾਂ ਛੇਤੀ ਪਤਾ ਕਰ ਲਈਏ ਤੇ ਉਹਦੇ ਲਈ ਦਵਾਈਆਂ ਹੈਗੀਆਂ, ਟਰੀਟਮੈਂਟ ਹੈਗਾ, ਜਿਹਦਾ ਇੱਕ ਡਾਕਟਰ ਦਾ ਕੰਮ ਨਹੀਂ, ਸਾਰੇ ਇਕੱਠੇ ਹੋ ਕੇ ਸਹਿਯੋਗ ਨਾਲ ਕਰਦਾ। ਉਹਦੇ ਨਾਲ ਫਿਰ ਇਹ ਬੱਚੇ ਜਿਵੇਂ 15 ਸਾਲ 'ਚ ਉਮਰ ਹੈਗੀ ਇਹਨਾਂ ਦੀ, ਇਹ 40 ਸਾਲ ਤੱਕ ਵੀ ਕਰ ਸਕਦੇ।
ਜਿਹੜਾ ਸਰ ਅੱਜ ਕੈਂਪ ਲੱਗਿਆ, ਇਹਦੇ ਵਿੱਚ ਜੋ ਵੀ ਚੈੱਕਅਪ ਵਗੈਰਾ ਜਾਂ ਕੁਛ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ ਕੋਈ ਅਮਾਊਂਟ ਹੈ ਜੀ?
ਪੂਰਾ ਫ੍ਰੀ ਆਫ ਕਾਸਟ, ਸਾਰਾ ਕੁਝ ਫ੍ਰੀ ਆਫ ਕਾਸਟ ਹੈਗਾ। ਇਹਨਾਂ ਦਾ ਰਜਿਸਟ੍ਰੇਸ਼ਨ ਹੈਗਾ, ਅਮਾਉਂਟ ਉਹ ਤਾਂ ਚਲੋ ਆਉਣ ਦਾ ਜਿਹੜਾ ਹੈਗਾ, ਬਾਕੀ ਤਾਂ ਪੂਰਾ ਟੈਸਟ ਜਿਹੜੇ ਹੋ ਰਹੇ ਸਾਰੇ ਫ੍ਰੀ ਆਫ ਕਾਸਟ ਹੋ ਰਹੇ।
ਸਰ, ਇੱਥੇ ਮਤਲਬ ਕਿ ਜੇ ਕੋਈ ਨੋਰਮਲ ਬੱਚਾ ਮੰਨ ਲਓ ਕਿ ਕੋਈ ਨਹੀਂ ਆਪਣੀ ਪੇਮੈਂਟ ਪੇ ਕਰ ਸਕਦਾ, ਉਹਦੇ ਲਈ ਕੋਈ ਸੰਸਥਾਵਾਂ ਦਾ ਸਹਿਯੋਗ ਵੀ ਮਿਲਦਾ CMC ਵੱਲੋਂ?
ਹਾਂਜੀ, ਬਿਲਕੁਲ ਸੰਸਥਾਵਾਂ ਦੇ ਸਹਿਯੋਗ ਹੈਗੇ ਨੇ, ਕਈ ਹੱਦ ਤੱਕ CMC ਵੀ ਆਪ ਮਦਦ ਕਰਦਾ।
ਤੇ ਕਿੰਨੀ ਕੁ ਦੇਰ 'ਚ ਮੰਨ ਲਓ ਆਪਣਾ ਸਟਾਰਟਿੰਗ 'ਚ ਪਤਾ ਲੱਗ ਜਾਂਦਾ ਇਸ ਪ੍ਰੋਬਲਮ ਦਾ, ਤੇ ਕਿੰਨੀ ਕੁ ਦੇਰ 'ਚ ਬੱਚਾ ਠੀਕ ਹੋ ਜਾਂਦਾ ਜਾਂ ਕੋਈ ਇਹਦਾ ਇਲਾਜ ਕਿੰਨੀ ਦੇਰ ਚੱਲਦਾ, ਕਿਵੇਂ ਚੱਲਦਾ ਮਤਲਬ?
ਦੇਖੋ, ਇਹੀ ਮੈਂ ਤੁਹਾਨੂੰ ਸਮਝਾ ਰਿਹਾ, ਜਿਹੜੇ ਆਪਣੇ ਬੱਚੇ ਹੈਗੇ ਹਿੰਦੁਸਤਾਨ ਦੇ ਵਿੱਚ ਇਹ ਵੀਕ ਹੋਈ ਜਾਂਦੇ ਨੇ। ਇਹ 10 ਸਾਲ ਦੀ ਉਮਰ 'ਚ ਵੀਲਚੇਅਰ 'ਚ ਆ ਜਾਂਦੇ, 15 ਸਾਲ 'ਚ ਸਾਹ ਛੱਡ ਦਿੰਦੇ ਹੁੰਦੇ ਆ। ਬਟ ਵਿਦੇਸ਼ ਦੇ ਵਿੱਚ ਇਹ ਬੱਚੇ ਸਕੂਲ ਵੀ ਜਾਂਦੇ ਆ, ਕਾਲਜ ਵੀ ਜਾਂਦੇ ਆ, ਆਪਣੀ ਜ਼ਿੰਦਗੀ ਜਿਉਂਦੇ ਆ, ਕੰਮ ਕਰਦੇ ਆ। ਹਾਂ, ਅੱਗੇ ਜਾ ਕੇ ਸਾਹ ਔਖਾ ਹੁੰਦਾ, ਹਾਰਟ ਦੀ ਵੀ ਪ੍ਰੋਬਲਮ ਆਉਂਦੀ ਹੈ। ਇਹਦੇ ਕਰਕੇ ਹਾਰਟ ਵਾਲੇ ਡਾਕਟਰ ਸਾਹਿਬ ਸਾਰੇ ਆਏ ਨੇ ਸਮਝਾਉਣ ਵਾਸਤੇ ਕਿ ਬਈ ਜਦੋਂ ਜਵਾਕ ਹੀ ਹੁੰਦਾ ਉਸੇ ਟਾਈਮ ਅਸੀਂ ਇੰਨੀ ਦਵਾਈਆਂ ਪਾ ਦਈਏ ਤਾਂ ਕਿ ਜਦੋਂ ਇਹ ਵੱਡਾ ਵੀ ਹੋਵੇ ਤਾਂ ਵੀ ਉਹਦਾ ਹਾਰਟ ਵਧੀਆ ਵਰਕਿੰਗ ਕੰਡੀਸ਼ਨ 'ਚ ਹੋਵੇ। ਤਾਂ ਉਹ ਸਾਰੀਆਂ ਕੁਝ ਆਪਾਂ ਸਿੱਖ ਦੇ ਰਹੇ ਨੇ।
ਜਿਸ ਤਰ੍ਹਾਂ ਤੁਸੀਂ ਹੁਣ ਇਹ ਗੱਲ ਦੱਸੀ ਹੈ, ਇਹਦਾ ਮਤਲਬ ਇਹ ਹੈਗਾ ਕਿ ਜਿਸ ਬੱਚੇ ਨੂੰ ਇਹ ਪ੍ਰੋਬਲਮ ਆ,
ਹਾਂ,
ਉਹਦੀ ਉਮਰ ਥੋੜ੍ਹੀ ਹੁੰਦੀ ਹੈ, ਉਹਦਾ ਇਲਾਜ ਵੀ ਹੁੰਦਾ ਪ੍ਰੋਪਰ, ਠੀਕ ਵੀ ਹੋ ਸਕਦਾ ਉਹ।
ਥੋੜ੍ਹੀ ਬਿਲਕੁਲ ਬਿਲਕੁਲ ਠੀਕ ਹੈ ਨਾ, ਉਹਨਾਂ ਨੂੰ ਕਾਫੀ ਹੱਦ ਤੱਕ ਫਰਕ ਪੈ ਜਾਂਦਾ। ਉਹ ਇਲਾਜ ਤਾਂ ਦੇਖੋ ਅਸੀਂ ਕਹਿੰਦੇ ਆ, ਤੁਸੀਂ ਤੇ ਮੈਂ, ਅਸੀਂ ਵੀ ਬੁੱਢੇ ਹੋਈ ਜਾ ਰਹੇ ਹਾਂ। ਇਹ ਤਾਂ ਕਿਸੇ ਵੀ ਚੀਜ਼ ਦਾ 100% ਇਲਾਜ ਨਹੀਂ ਹੁੰਦਾ। ਇਹ ਨਹੀਂ ਹੈਗਾ ਇੱਥੇ ਆ ਕੇ ਤਾਂ ਬੰਦਾ ਠੀਕ ਹੋ ਜਾਂਦਾ, ਉਹ ਨਹੀਂ ਹੈਗਾ। ਬਟ ਪੇਰੈਂਟਸ ਨੂੰ ਜਿਹੜੀ ਸੀਖ ਦੀ ਲੋੜ ਆ ਉਹ ਆਪਾਂ ਸਿੱਖਿਆ ਦਿੰਦੇ ਨੇ। ਜਿਹੜੀ ਮਲਟੀ ਡਿਸਪਲਿਨਰੀ ਕੇਅਰ ਦੀ ਲੋੜ ਹੈਗੀ, ਜਿਹੜੀ ਪੂਰੀ ਦੁਨੀਆ ਦੇ ਵਿੱਚ ਸਟੈਂਡਰਡ ਆਫ ਕੇਅਰ ਹੈਗਾ, ਉਹ ਅਸੀਂ ਉਹਨੂੰ ਦਿੰਦੇ ਨੇ। ਜੇ ਜਿੱਥੇ 15 ਸਾਲ ਤੇ ਕਿੱਥੇ 40 ਸਾਲ, 25 ਸਾਲ ਦਾ ਉਹਨਾਂ ਨੂੰ ਫਾਇਦਾ ਹੁੰਦਾ, ਉਹ ਆਪਾਂ ਕਰਕੇ ਦਿੰਦੇ।
ਜਿਹੜੇ ਸਰ ਇੱਥੇ ਬੱਚੇ ਅੱਜ ਆਏ ਹੋਏ ਨੇ, ਉਹ ਆਪਣੇ ਪੁਰਾਣੇ ਪੇਸ਼ੈਂਟ ਨੇ ਜਾਂ ਕੁਝ ਨਵੇਂ ਵੀ ਆਏ ਨੇ ਅੱਜ?
ਕੁਝ ਨਵੇਂ ਹੈਗੇ, ਕਈ ਪੁਰਾਣੇ ਵੀ ਹੈਗੇ।
ਕਈ ਪੁਰਾਣੇ ਵੀ।
ਹਾਂਜੀ।
ਲਾਸਟ ਸਰ ਕੀ ਮੈਸੇਜ ਦੇਣਾ ਚਾਹੋਗੇ ਦੇਸ਼ ਵਾਸੀਆਂ ਨੂੰ, ਜੇ ਇੱਥੇ ਜਿਹਨੂੰ ਕੋਈ ਪ੍ਰੋਬਲਮ ਹੈਗੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਜ਼ਰੂਰੀ ਹੈਗਾ ਕਿ ਹਤਾਸ਼ ਨਾ ਹੋਈਏ। ਅਸੀਂ ਇਹ ਨਾ ਸੋਚੀਏ ਕਿ ਸਾਡੇ ਬੱਚੇ ਦਾ ਕੁਝ ਨਹੀਂ ਹੋ ਸਕਦਾ, ਇਹ ਨਹੀਂ ਹੈਗਾ। ਬਹੁਤ ਕੁਝ ਤੁਸੀਂ ਕਰ ਸਕਦੇ ਆਪਣੇ ਬੱਚੇ ਵਾਸਤੇ। ਉਹਨਾਂ ਦੀ ਪੜ੍ਹਾਈ ਲਿਖਾਈ ਕਿਸੇ ਵੀ ਹਾਲਤ 'ਚ ਛੋੜਿਓ ਨਾ। ਪੜ੍ਹਾਈ ਲਿਖਾਈ ਦੇ ਬਗੈਰ ਇਹ ਸਾਰਾ ਕੁਝ ਜਿਹੜਾ ਆਪਾਂ ਕਰਦੇ ਹਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਬੱਚਿਆਂ ਨੂੰ ਹਜੇ ਤਾਂ ਛੋਟੇ ਨੇ, ਕੱਲ੍ਹ ਨੂੰ 15 ਸਾਲ ਦੇ ਹੋਣੇ, 20 ਸਾਲ ਦੇ ਹੋਣੇ, ਆਪਣਾ ਉਹਨਾਂ ਨੇ ਆਪਣੇ ਹੋਸ਼ ਸੰਭਾਲਣੀ। ਉਸ ਟਾਈਮ ਜਦੋਂ ਭਾਵੇਂ ਸਰੀਰ ਕਮਜ਼ੋਰ ਵੀ ਹੋਵੇ, ਉਹ ਆਪ ਜੋਗਾ ਹੋਵੇ, ਉਹ ਸੁਤੰਤਰ ਜ਼ਿੰਦਗੀ ਜੀਏ, ਇਹੀ ਸਾਡਾ ਐਲਾਨ ਹੈ।
ਧੰਨਵਾਦ ਸਰ, ਨਾਮ ਦੱਸ ਦਿਓ ਸਰ ਪੂਰਾ।
ਮੇਰਾ ਨਾਮ ਹਰਮੇਸ਼ ਚੌਧਰੀ।
ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਆ ਬੇਟੇ ਨੂੰ ਲੈ ਕੇ, ਕੀ ਪ੍ਰੋਬਲਮ ਹੈਗੀ ਤੇ ਕਦੋਂ ਕਿਵੇਂ ਤੁਹਾਨੂੰ ਪਤਾ ਲੱਗਿਆ?
ਪ੍ਰੋਬਲਮ ਬ੍ਰਦਰ ਇਹਨੂੰ DMD ਹੈ, ਮਸਲ ਡੈੱਡ ਜੀਨਸ ਦੀ ਬਿਮਾਰੀ। ਇਹ 7 ਸਾਲ ਤੋਂ ਬੈਠ ਗਿਆ ਤਾ ਅਤੇ ਫਿਰ ਇੱਧਰ ਉੱਧਰ ਫਿਰੇ, ਕਦੀ ਇੱਧਰ ਜਾਣਾ, ਕਦੀ ਉੱਧਰ ਜਾਣਾ, ਕਦੀ ਐਕਸਰਸਾਈਜ਼ ਕਰਾਉਣੀ, ਚਲੋ ਕਰੀ ਗਏ ਕੰਮ। ਲੇਕਿਨ ਹੁਣ ਸਾਨੂੰ ਐਕਚੁਅਲੀ ਸਰਕਾਰ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ। ਪਹਿਲਾਂ ਤਾਂ ਅਸੀਂ ਪੰਜਾਬ ਦੇ ਜਿਹੜਾ ਹੈਲਥ ਮਿਨਿਸਟਰ ਹੈ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡਾ ਕੋਈ ਉਪਰਾਲਾ ਕਰਿਆ ਜਾਵੇ। ਸਾਡੇ ਬੱਚੇ ਨੂੰ ਪ੍ਰੋਬਲਮ ਤੁਸੀਂ ਦੇਖ ਹੀ ਰਹੇ ਆ ਵੀ ਕਿਆ ਪ੍ਰੋਬਲਮ ਹੈ। ਅਤੇ ਫਿਰ ਅਸੀਂ CM ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਾਸਤੇ ਕੋਈ ਇੰਜੈਕਸ਼ਨ ਜਿਹੜੇ ਬਣ ਰਹੇ ਆ, ਕਹਿ ਰਹੇ ਆ ਵੀ ਆਉਣੇ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਕੋਈ ਕਰਨਾ ਚਾਹੀਦਾ ਉਪਰਾਲਾ ਹੋਵੇ, ਜੇ ਬੱਚੇ ਇਹ ਚੱਲਦੇ ਫਿਰਦੇ ਹੋ ਜਾਵੇ। ਅਤੇ ਇਹ ਇਕੱਲਾ ਮੇਰਾ ਬੱਚਾ ਨਹੀਂ ਹੈ, ਬਹੁਤ ਬੱਚੇ ਹੈ ਪੰਜਾਬ ਵਿੱਚ ਲਾ ਲਓ, ਇੰਡੀਆ ਵਿੱਚ ਲਾ ਲਓ, ਵੀ ਕੁਛ ਲੋਕਾਂ ਨੂੰ ਪਤਾ ਹੀ ਨਹੀਂ ਹੈ ਜਿਹੜੇ ਕਿ ਘਰਾਂ ਵਿੱਚ ਬੈਠੇ। ਮੈਂ ਉਹਨਾਂ ਨੂੰ ਵੀ ਕਹਿੰਦਾ, ਪੰਜਾਬ ਲੈਵਲ 'ਤੇ ਕਹਿ ਸਕਦਾ ਕਿਉਂਕਿ ਮੈਂ ਪੰਜਾਬ ਦਾ ਹਾਂ, ਵੀ ਪੰਜਾਬ ਲੈਵਲ 'ਤੇ ਜਿਹੜੇ ਵੀ ਬੱਚੇ ਘਰਾਂ ਵਿੱਚ ਬੈਠੇ, ਉਹਨਾਂ ਦੇ ਮਾਂ ਬਾਪਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਪਲੇਟਫਾਰਮ 'ਤੇ ਅਸੀਂ ਇਕੱਠੇ ਹੋਈਏ, ਪਲੇਟਫਾਰਮ 'ਤੇ ਇਕੱਠੇ ਹੋ ਕੇ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਪਹੁੰਚਾਈਏ, ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਇਸ ਕੰਡੀਸ਼ਨ ਮਾ ਬੱਚੇ ਬੈਠੇ ਹੈ। ਕਿਉਂਕਿ ਅੱਜ ਤੱਕ ਇਹ ਕੰਡੀਸ਼ਨ ਦੇ ਬੱਚੇ ਨਾ ਤਾਂ ਕਿਤੇ ਮੈਡੀਕਲ ਕਾਲਜ ਹੈ ਕਿਤੇ ਵੀ, ਨਾ ਮੰਨ ਲਓ ਕੋਈ ਐਕਸਰਸਾਈਜ਼ ਜ਼ਿਲ੍ਹੇ ਪੱਧਰ 'ਤੇ ਹੈਗਾ ਏ। ਅਤੇ ਅਸੀਂ ਦੁਖੀ ਬਹੁਤ ਹਾਂ ਬਾਈ, ਬਹੁਤ ਪਰੇਸ਼ਾਨ ਹੈ। ਇੱਕ ਮੁੰਡਾ ਮੇਰੇ ਕੋਲ, ਇਹੀ ਮੇਰਾ ਬੱਚਾ ਬੈਠਾ ਏ, ਲੇਕਿਨ ਸਾਡੀ ਹੁਣ ਜੇ ਸਰਕਾਰ ਬਾਂਹ ਨਹੀਂ ਫੜੂਗੀ, ਹੋਰ ਕੌਣ ਫੜੂਗਾ?
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ?
ਮੇਰਾ ਰੋਪੜ ਜ਼ਿਲ੍ਹਾ, ਪਿੰਡ ਸੋਤਲ ਬਾਬਾ ਏ।
ਅੱਛਾ, ਤੇ ਫਿਰ ਕਿੰਨਾ ਚਿਰ ਹੋ ਗਿਆ ਬੇਟੇ ਨੂੰ ਤੁਸੀਂ ਇੱਥੇ ਲੈ ਕੇ ਆ ਰਹੇ ਹੋ, ਆਪਣਾ ਇਲਾਜ ਚੱਲਦਾ ਪਿਆ?
ਮੈਨੂੰ ਅੱਜ ਇੱਧਰ ਤਾਂ ਮੈਂ ਫਸਟ ਟਾਈਮ ਆਇਆ, ਮੈਂ ਸੋਲਨ ਵੀ ਜਾਂਦਾ ਰਿਹਾ ਅਤੇ ਬਾਕੀ ਲੋਕਲ ਦਿਖਾਉਂਦਾ ਰਿਹਾ, ਐਕਸਰਸਾਈਜ਼ ਜਿੱਥੇ ਹੋਣੀ, ਫਿਜੀਓਥੈਰੇਪੀ ਹੋਣੀ, ਮੈਂ ਹਰੇਕ ਕਿਤੇ ਜਾਂਦਾ ਰਿਹਾ। ਇੱਕ ਤਾਂ ਪੈਸੇ ਦੀ ਬਾਈ ਜੀ ਤੈਨੂੰ ਪਤਾ ਪ੍ਰਾਈਵੇਟ ਕੰਮ ਹੈ ਮੇਰੇ, ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਕੋਈ ਗੌਰਮੈਂਟ ਦੀ ਜੋਬ ਹੈ ਜਾਂ ਪੈਸਾ ਬਹੁਤ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਪ੍ਰਾਈਵੇਟ ਕੰਮ ਹੈ, ਡਿਊਟੀ ਛੱਡਣੀ ਪੈਂਦੀ ਹੈ, ਡਿਊਟੀ ਛੱਡਦਾ ਫਿਰ ਨੌਕਰੀ ਦਾ ਔਖਾ ਹੈ। ਲੇਕਿਨ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਮੈਂ ਹੱਥ ਬੰਨ੍ਹ ਕੇ ਵੀ ਸਾਡੇ ਬੱਚਿਆਂ ਬਾਰੇ ਕੋਈ ਹੀਲਾ ਕਰਿਆ ਜਾਵੇ ਇੰਜੈਕਸ਼ਨ।
ਤਾਂ ਜਿਵੇਂ ਤੁਸੀਂ ਪੇਮੈਂਟ ਦੀ ਗੱਲ ਕਰ ਰਹੇ ਹੋ ਜਾਂ ਇਲਾਜ ਦੀ ਗੱਲ ਕਰ ਰਹੇ ਹੋ, ਸੈਂਟਰ ਗੌਰਮੈਂਟ ਵੱਲੋਂ ਇੱਕ ਆਯੁਸ਼ਮਾਨ ਕਾਰਡ ਚਲਾਇਆ ਗਿਆ ਸੀਗਾ, ਜਿਹਦੇ ਉੱਪਰ 5 ਲੱਖ ਤੱਕ ਦਾ ਇਲਾਜ ਫ੍ਰੀ ਸੀਗਾ। ਤੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਉਹਦੇ ਵਿੱਚ ਆਉਣੀਆਂ ਚਾਹੀਦੀਆਂ ਜਾਂ CMC ਵਰਗੇ ਹਸਪਤਾਲ ਚੱਲਣਾ ਚਾਹੀਦਾ?
ਉਹ ਨਹੀਂ, ਕਾਰਡ ਚੱਲਣੇ ਚਾਹੀਦੇ ਨੇ, ਲੇਕਿਨ ਜਿਹੜੀ ਇਹਨੂੰ ਬਿਮਾਰੀ ਹੈ ਉਹਦੇ ਸੈਂਟਰ ਹੀ ਨਹੀਂ ਹੈ। ਇਹ ਇਹਨੂੰ DMD ਹੈ, ਇਹਦੀ ਬਿਮਾਰੀ ਦਾ ਫਿਜੀਓਥੈਰੇਪੀ ਇਲਾਜ ਹੈ, ਮੰਨ ਲਓ ਫਿਜੀਓਥੈਰੇਪੀ ਹੋਏਗੀ।
ਮੈਂ ਇਲਾਜ ਦੀ ਗੱਲ ਨਹੀਂ ਕਰ ਰਿਹਾ, ਮੈਂ ਪੇਮੈਂਟ ਜਿਵੇਂ ਫਾਈਨੈਂਸ਼ੀਅਲ ਦੇ ਵਿੱਚ ਮੈਂ ਕਹਿ ਰਿਹਾ, ਜਿਵੇਂ ਉਹ 'ਚ 5 ਲੱਖ ਤੱਕ ਦਾ ਇਲਾਜ ਫ੍ਰੀ ਆ।
ਉਹ ਅਸੀਂ ਯਾਰ ਸਾਡਾ ਕਿਤੇ ਨਹੀਂ ਹੋਇਆ ਹੈ।
ਉਹੀ ਤਾਂ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਕੀ ਕੀ ਕਹਿਣਾ ਚਾਹੋਗੇ ਉਸ ਚੀਜ਼ ਨੂੰ? ਚੀਜ਼ ਬਣਾਈ ਗਈ ਹੈ ਕਿ ਮੈਡੀਕਲ ਵਾਸਤੇ ਬਣਾਇਆ ਗਿਆ ਸਪੈਸ਼ਲ ਉਹ, ਪਰ ਉਹ ਕਿਤੇ ਨਹੀਂ ਚੱਲਦਾ, ਕਿਤੇ ਨਹੀਂ ਚੱਲਦਾ ਹੈਗਾ, ਕਿਵੇਂ?
ਯਾਰ ਅਸੀਂ ਤਾਂ ਪਰੇਸ਼ਾਨ ਹੈ ਯਾਰ। ਦੇਖੋ ਹੁਣ ਆਪਾਂ ਬਹਿਸ ਤਾਂ ਦੇਖੋ ਅਸੀਂ ਤਾਂ ਪਹਿਲਾਂ ਦੁਖੀ ਹਾਂ, ਆਪਾਂ ਮੇਰੀ ਇੱਕ ਆਦਤ ਹੈ ਵੀ ਬਹਿਸ ਨਹੀਂ ਆਪਾਂ ਕਰ ਸਕਦੇ। ਦੇਖੋ ਬਹਿਸ ਕਰੂੰਗੇ ਸਾਨੂੰ ਟੈਨਸ਼ਨਾਂ ਵਧੂਗੀਆਂ ਹੋਰ। ਅਸੀਂ ਤਾਂ ਪਹਿਲਾਂ ਹੀ ਬੱਚੇ ਨੂੰ ਲੈ ਕੇ ਟੈਨਸ਼ਨ ਵਿੱਚ ਹਾਂ ਬਹੁਤ। ਤੁਹਾਨੂੰ ਪਤਾ ਇੱਕ ਬੱਚਾ ਉਹੀ ਬੈਠਾ ਏ।
ਬਹਿਸ ਦੀ ਗੱਲ ਨਹੀਂ ਕਰ ਰਿਹਾ, ਜਿਵੇਂ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਰਹੇ ਆ, ਉਵੇਂ ਜਿਵੇਂ ਸੈਂਟਰ ਗੌਰਮੈਂਟ ਦੇ ਕਾਰਡ ਹੈਗੇ ਆ, ਉਹਨੂੰ ਵੀ ਅਪੀਲ ਕਰਨਾ ਚਾਹੋਗੇ ਵੀ ਉਹ ਵੀ ਚੱਲਣੇ ਚਾਹੀਦੇ।
ਮੁੱਖ ਮੰਤਰੀ ਸਾਹਿਬ ਨੂੰ ਮੈਂ ਉਹੀ ਗੱਲ ਕਰਦਾ, ਜਦੋਂ ਅਸੀਂ ਸੈਂਟਰ ਦੇ ਹੈਗੇ ਅਪੀਲ ਤਾਂ ਅਸੀਂ ਤਾਂ ਕਹਿੰਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਅਪੀਲ, ਦੇਖੋ ਬ੍ਰਦਰ, ਅਸੀਂ ਅਪੀਲ ਹੀ ਕਰ ਸਕਦੇ ਹਾਂ ਵੀ ਸਾਨੂੰ ਕੋਈ ਵੈਕਸੀਨ ਭੇਜੇ, ਇਹਦੀ ਕੋਈ ਦਵਾਈ ਬਣਾਵੇ। ਇੰਨੇ ਇੰਨੇ ਸਾਇੰਟਿਸਟ ਹੈ ਹਿੰਦੁਸਤਾਨ ਦੇ ਵਿੱਚ, ਸਾਡੇ ਬੱਚੇ ਚੱਲਦੇ ਫਿਰਦੇ ਹੋਵੇਂ, ਸਾਡਾ ਵੀ ਦਿਲ ਕਰਦਾ ਵੀ ਹਾਂ ਸਾਡੇ ਬੱਚੇ ਤੁਰੈਂ, ਨੱਠੈ, ਭੱਜੈ, ਮਨ ਸਾਡਾ ਵੀ ਖੁਸ਼ ਹੋਊਗਾ ਯਾਰ। ਅਸੀਂ ਦੇਖੋ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ, ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਤੀ, ਸ਼ਾਇਦ ਤੁਹਾਡੇ ਵੀਡੀਓ ਮੈਂ ਰਿਕਾਰਡ ਵੀ ਹੋਏਗਾ, ਉਹਨਾਂ ਦਾ ਗਲ ਜੁੜਿਆ ਵਾ ਤਾ, ਉਹਨਾਂ ਦੀ ਸਰਜਰੀ ਹੋਈ ਵੀ ਗਲ ਦੀ। ਕਦੀ ਸੋਚਿਓ ਉਹਨਾਂ ਨੇ ਕਿਤੇ, ਮੈਂ ਉਹਦੀ ਇੰਟਰਵਿਊ ਪੜ੍ਹੀ ਹੈ, ਬਹੁਤ ਵਧੀਆ, ਚਲੋ ਬੰਦੇ ਵਧੀਆ ਹੈ, ਲੇਕਿਨ ਜੇ ਉਹਨਾਂ ਦੀ ਸਰਜਰੀ ਉਸ ਟਾਈਮ ਨਾ ਹੁੰਦੀ, ਸ਼ਾਇਦ ਅੱਜ ਉਹ ਮੁੱਖ ਮੰਤਰੀ ਨਾ ਹੁੰਦੇ। ਇੱਦਾਂ ਹੀ ਅਸੀਂ ਵੀ ਚਾਹੁੰਦੇ ਵੀ ਕੱਲ੍ਹ ਨੂੰ ਇਹ ਬੱਚਾ ਕਿਆ ਪਤਾ ਕਿੱਥੇ ਪਹੁੰਚ ਸਕਦਾ ਏ, ਜੇ ਇਹਦਾ ਇਲਾਜ ਹੋ ਜਾਏਗਾ। ਕੱਲ੍ਹ ਨੂੰ ਸਮੇਂ ਦਾ ਨਹੀਂ ਪਤਾ ਵੀ ਇਹ ਬੱਚਿਆਂ, ਇਹ ਮੇਰਾ ਇਕੱਲਾ ਬੱਚਾ ਨਹੀਂ, ਭਵਿੱਖ ਹੈ।
ਬੱਚੇ ਭਵਿੱਖ ਗਿਣੇ ਜਾਂਦੇ ਆ।
ਹਾਂ, ਇਹ ਮੇਰਾ ਇਕੱਲਾ ਬੱਚਾ ਨਹੀਂ, ਬਹੁਤ ਬੱਚੇ ਐ ਐਸੇ। ਅੱਜ ਤੁਹਾਡੇ ਸਾਹਮਣੇ ਕੈਂਪ ਤਾਂ ਕਿੰਨੇ ਬੱਚੇ ਆਏ ਹੋਏ ਹੈ, ਅਤੇ ਇੱਦਾਂ ਦੇ ਕੁਛ ਬੱਚੇ ਤਾਂ ਇੱਦਾਂ ਦੇ ਬ੍ਰਦਰ ਬੈਠੇ ਆ ਜਿਹੜੇ ਘਰਾਂ ਵਿੱਚ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ।
ਬਿਲਕੁਲ ਸਹੀ ਗੱਲ ਹੈ
ਮੇਰੇ ਜ਼ਿਲ੍ਹੇ ਵਿੱਚ ਹੀ ਪੰਜ ਸੱਤ ਬੱਚੇ ਹੈ ਕਿ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਜ਼ਿਲ੍ਹੇ ਪੱਧਰ 'ਤੇ ਜਿਨ੍ਹਾਂ ਦੇ ਬੱਚਿਆਂ ਨੂੰ DMD ਹੈ, ਉਹ ਇੱਕ ਪਲੇਟਫਾਰਮ 'ਤੇ ਇਕੱਠੇ ਹੋ, ਫਿਰ ਇੱਕ ਗਰੁੱਪ ਬਣੇ, ਫਿਰ ਪੰਜਾਬ ਲੈਵਲ 'ਤੇ ਹੋਵੇ, ਫਿਰ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੀਏ ਹੱਥ ਬੰਨ੍ਹ ਕੇ ਵੀ ਸਾਡੇ ਬੱਚਿਆਂ ਦਾ ਇਲਾਜ ਬਾਰੇ ਸੋਚੋ।
ਜੀ। ਵੀਰ ਜੀ, ਕੀ ਨਾਮ?
ਹਿਮਾਲਿਆ ਸਿੰਘ।
ਕੀ ਹੈ ਬੱਚੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਤੁਹਾਡੀ ਇਹ ਪ੍ਰੋਬਲਮ ਹੈਗੀ ਆ ਜੀ?
मैं कहना चाहता हूँ कि सरकार को कुछ करना चाहिए, दवाई जल्दी आनी चाहिए और बच्चे ठीक हो जाने चाहिए।
ਕੀ ਤੁਸੀਂ ਕੀ ਬਣਨਾ ਚਾਹੁੰਦੇ ਹੋ? ਮੰਨ ਲਓ ਤੁਸੀਂ ਠੀਕ ਹੋ ਜਾਂਦੇ ਹੋ ਕਿ ਜਾਂ ਕਿਵੇਂ ਕਹਿਣਾ ਚਾਹੁੰਦੇ ਹੋ ਬੱਚਿਆਂ ਬਾਕੀਆਂ ਨੂੰ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਚੀਜ਼ ਨੂੰ ਲੈ ਕੇ?
मैं तो ये कहना चाहता कि ਉਹ ਕੋਸ਼ਿਸ਼ ਕਰਦੇ ਰਹੋ, ਹਾਰ ਨਹੀਂ ਮੰਨਣੀ।
ਹੂੰ ਠੀਕ।
ਉੱਠ ਕੇ ਤੁਰਨ ਫਿਰਨ ਨੂੰ ਮਨ ਕਰਦਾ ਤੁਹਾਡਾ?
ਹਾਂਜੀ।
ਖੇਡਣ ਨੂੰ ਮਨ ਕਰਦਾ?
ਹਾਂਜੀ।
ਭੱਜਣ ਨੂੰ ਮਨ ਕਰਦਾ?
ਹਾਂਜੀ।
ਪਰ ਪ੍ਰੋਬਲਮ ਆ, ਨਹੀਂ ਤੁਰ ਫਿਰ ਸਕਦੇ ਨਾ। ਇਹ ਚੀਜ਼ ਦਾ ਫੀਲ ਹੁੰਦਾ।
ਹਾਂਜੀ।
ਐਂਡ ਤੇ ਫਿਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
मैं सिर्फ यही कहना चाहता हूँ कि वो बच्चे आज का भविष्य है।
ਹੂੰ
ਮੋਦੀ ਵੀ ਕਹਿੰਦਾ, ਸਾਰੇ ਨੇਤਾ ਕਹਿੰਦੇ ਕਿ ਉਹ ਬੱਚੇ ਭਵਿੱਖ ਹੈ ਅੱਜ का।
ਹੂੰ
अगर वही ठीक नहीं होएंगे तो भविष्य का क्या होगा?
ਹੂੰ।
मैं सिर्फ यही कहना चाहता हूँ।
ਠੀਕ।